ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer TV YouTube channel 'ਚ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੀ ਡਿਮਾਂਡ ਤੇ ਇੱਕ ਹੋਰ ਨਵੀਂ ਵੀਡੀਓ, ਤੇ ਆਪਾਂ ਪਹੁੰਚੇ ਹਾਂ ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ। ਇੱਥੇ ਕਾਫੀ ਨਵੇਂ ਪੁਰਾਣੇ ਟਰੈਕਟਰ ਸੇਲ ਵਾਸਤੇ ਆਏ ਨੇ। ਆਪਾਂ ਤੁਹਾਨੂੰ ਸਾਰੇ ਟਰੈਕਟਰ ਵਿਖਾਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੀ ਵੀ ਆਪਾਂ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਤੱਕ ਪਹੁੰਚੇ। ਤੇ ਆਪਾਂ ਹੁਣ ਤੁਹਾਨੂੰ ਟਰੈਕਟਰ ਵਿਖਾਉਂਦੇ ਹਾਂ, ਤੇ ਬਾਕੀ ਜਿਹੜੇ ਬਾਈ ਕੋਲ ਟਰੈਕਟਰ ਖੜੇ ਨੇ ਆਪਾਂ ਉਹਦਾ ਨੰਬਰ ਵੀ ਆਪਣੀ ਸਕਰੀਨ ਤੇ ਚੱਲ ਰਿਹਾ। ਤੇ ਆਜੋ ਆਪਾਂ ਤੁਹਾਨੂੰ ਟਰੈਕਟਰ ਵਿਖਾਉਂਦੇ ਹਾਂ। ਇਹ ਬਾਈ ਜੀ ਕੋਲ ਟਰੈਕਟਰ ਖੜੇ ਨੇ, ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਸਵਾਗਤ ਹੈ ਬਾਈ ਜੀ ਤੁਹਾਡਾ ਆਪਣੇ Bhinder Farmer TV YouTube channel.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਦੱਸੋ ਆਪਣੇ ਦਰਸ਼ਕਾਂ ਨੂੰ ਕਿਹੋ ਜਿਹੇ ਟਰੈਕਟਰਾਂ ਦੀ ਡੀਲਿੰਗ ਕਰਦੇ ਹੋ ਤੁਸੀਂ?
ਬਾਈ ਆਪਣੇ ਕੋਲੇ ਜ਼ਿਆਦਾਤਰ 10 ਜਾਂ 15 ਮਾਡਲ ਤੋਂ ਪਲੱਸ ਮਾਡਲ ਵਾਲੇ ਟਰੈਕਟਰ ਹੁੰਦੇ ਆ। 2010, 12, 15 ਮਾਡਲ ਤੋਂ ਪਲੱਸ ਹੀ ਹੁੰਦੇ ਆ ਜ਼ਿਆਦਾਤਰ। ਉੱਚੇ ਮਾਡਲ ਟਰੈਕਟਰ ਆ ਜ਼ਿਆਦਾਤਰ ਆਪਣੇ ਕੋਲ ਨਿਊ ਹੋਲੈਂਡ, ਜੌਂਡੀਅਰ ਤੇ ਸਵਰਾਜ ਜ਼ਿਆਦਾਤਰ ਹੁੰਦੇ ਆ।
ਠੀਕ ਹੈ। ਤੇ ਬਾਈ ਜੀ ਨੰਬਰ ਕਿੱਥੋਂ ਕਿੱਥੋਂ ਦੇ ਆਪਣੇ ਦਰਸ਼ਕਾਂ ਨੂੰ?
ਨੰਬਰ ਆਪਣੇ ਕੋਲ HR ਤੇ PB ਦੋਨੋਂ ਹੁੰਦੇ ਆ ਬਾਈ।
ਠੀਕ ਹੈ। ਤੇ ਤੁਹਾਡਾ ਫੋਨ ਨੰਬਰ ਬਾਈ ਜੀ ਇੱਕ ਵਾਰੀ ਦਰਸ਼ਕਾਂ ਨੂੰ ਬੋਲ ਦਿਓ।
ਹਾਂਜੀ, ਫੋਨ ਨੰਬਰ ਆਪਣਾ 7888803677, 7888803677 ਜੀ।
ਤੇ ਬਾਈ ਜੀ ਦਾ ਨਾਮ ਕੀ ਹੈ ਜੀ?
ਆਪਣਾ ਹਰਮਨ ਨਾਮ ਆ ਜੀ, ਪਿੰਡ ਲਾਲਿਆਣਾ ਜੀ, ਤਹਿਸੀਲ ਤਲਵੰਡੀ ਸਾਬੋ।
ਤੇ
ਤਲਵੰਡੀ ਸਾਬੋ ਦਾ ਐਡਰੈਸ ਹੀ ਦਿੰਦੇ ਆ ਜੀ ਆਪਾਂ ਬਾਈਆਂ ਨੂੰ।
ਠੀਕ ਹੈ ਜੀ।
ਆਪਣੇ ਟਰੈਕਟਰ ਤਲਵੰਡੀ ਸਾਬੋ ਹੁੰਦੇ ਇੱਥੇ ਨੌਰੇ ਚ ਆਪਣੇ।
ਤੇ ਬਾਈ ਜੀ ਜੇ ਕਿਸੇ ਨੇ ਕੋਈ ਲੋਨ ਵਗੈਰਾ ਦੀ ਸੁਵਿਧਾ ਲੈਣੀ ਹੋਵੇ?
ਲੋਨ ਵਗੈਰਾ ਵੀ ਕਰਾ ਦਿੰਦੇ ਆ ਬਾਈ।
ਠੀਕ ਹੈ ਜੀ, ਤੁਸੀਂ ਉਹ ਵੀ ਪ੍ਰੋਵਾਈਡ ਕਰਵਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਆਪਾਂ ਜੇ ਕਿਸੇ ਦਰਸ਼ਕ ਨੇ ਕੋਈ ਟਰੈਕਟਰ ਵੇਚਣਾ ਵੀ ਹੋਵੇ
ਵੇਚਣਾ ਹੋਵੇ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ, ਜਿਹਨੇ ਖਰੀਦਣਾ ਜੀ ਉਹ ਵੀ ਆਪਣੇ ਨਾਲ ਸੰਪਰਕ ਕਰਨ ਜੀ।
ਤੇ ਦੱਸੋਗੇ ਬਾਈ ਜੀ ਇਹ ਸਵਰਾਜ 744 ਕਿੱਥੋਂ ਦਾ ਨੰਬਰ ਹੈ ਕੀ?
ਇਹ 18 ਮਾਡਲ ਹੈ ਜੀ, HR number ਆ, 5,45,000 ਰੇਟ ਹੈ ਜੀ ਇਹਦਾ।
ਠੀਕ ਹੈ। ਤੇ
ਬਾਕੀ ਆਪਣੇ ਹਰ ਇੱਕ ਟਰੈਕਟਰ ਤੇ 20 ਤੋਂ 25,000 ਦਾ ਡਿਸਕਾਊਂਟ ਵੀ ਦਿੰਦੇ ਆ ਜੀ ਆਪਾਂ ਗਾਹਕ ਆਉਣ ਤੇ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਬਾਈ ਜੀ 5310 ਕਾਫੀ ਨਵੀਂ ਕੰਡੀਸ਼ਨ 'ਚ ਖੜਿਆ, ਇਹਦੇ ਬਾਰੇ ਦੱਸੋ।
5310 17 ਮਾਡਲ ਹੈ ਜੀ।
17 ਮਾਡਲ,
ਹਾਂਜੀ, 6,25,000 ਡਿਮਾਂਡ ਹੈ ਜੀ ਇਹਦੀ।
ਬਾਕੀ ਮਾਨਤਾਨ ਤੇ ਕਰੋਗੇ ਨਾ ਜੇ ਕੋਈ ਆਵੇ?
ਟੌਪ ਮਾਡਲ ਹੈ। ਹਾਂਜੀ, ਇਹ ਟੌਪ ਮਾਡਲ ਹੈ, double PTO, reverse PTO, double distributor, 3 speed ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਜਮਾ ਫੁੱਲ ਟੌਪ ਮਾਡਲ ਹੈ ਜੀ। ਜਿਵੇਂ ਸੁਪਰ ਸੀਡਰ ਦਾ ਜ਼ਮਾਨਾ ਆਉਂਦਾ ਜੀ ਹੁਣ, ਆਪਣੇ ਕਣਕਾਂ ਵਗੈਰਾ ਬੀਜਣ ਲਈ 3 ਸਪੀਡ ਇਹੀ ਟਰੈਕਟਰ ਜ਼ਿਆਦਾਤਰ ਵਿਕਦੇ ਜੀ ਹਰ ਸੀਜ਼ਨ 'ਚ।
ਇਹ ਨੰਬਰ ਕਿੱਥੋਂ ਦਾ ਬਾਈ ਜੀ? ਹਾਂਜੀ, ਇਹ ਬਾਈ ਜੀ ਕਿਹੜਾ ਮਾਡਲ ਹੈ ਜੀ?
ਇਹ 14 ਮਾਡਲ ਹੈ, 4,85,000 ਡਿਮਾਂਡ ਹੈ ਜੀ। ਇਹ ਵੀ ਟੌਪ ਮਾਡਲ ਹੈ, 3 ਸਪੀਡ ਡਬਲ ਡਿਸਟ੍ਰੀਬਿਊਟਰ।
ਨੰਬਰ ਕਿੱਥੋਂ ਦਾ ਬਾਈ ਜੀ? ਜੌਂਡੀਅਰ, ਦੋਵੇਂ ਜੌਂਡੀਅਰਾਂ ਦਾ।
ਇਹਦਾ HR ਹੈ ਜੀ, ਇਹਦਾ PB ਹੈ ਜੀ 53 10 ਦਾ।
ਅੱਛਾ, 5310 PB number, ਦੂਜਾ HR number.
ਹਾਂਜੀ,
ਤੇ ਬਾਈ ਜੀ ਕਹਿੰਦੇ ਲੋਨ ਵੀ, ਜੇ ਕਿਸੇ ਨੇ ਲੋਨ ਲੈਣਾ ਤੇ ਲੋਨ ਵੀ ਕਰਵਾ ਦਿਆਂਗੇ। ਤੇ ਬਾਈ ਜੀ ਸਪੈਸ਼ਲ ਐਡੀਸ਼ਨ।
ਇਹ 22 ਮਾਡਲ ਟਰੈਕਟਰ ਹੈ ਜੀ, 8,45,000 ਡਿਮਾਂਡ ਹੈ ਜੀ। ਜਮਾ ਨਵਾਂ ਹੀ ਹੈ ਜੀ ਇਹ ਤਾਂ, 750 ਘੰਟਾ ਚੱਲਿਆ ਕੁੱਲ ਹਲੇ ਤੱਕ।
ਠੀਕ ਹੈ ਜੀ। ਠੀਕ ਹੈ ਜੀ, 3 ਸਪੀਡ ਚ ਆ ਗਿਆ ਜੀ ਇਹ ਵੀ।
ਹਾਂਜੀ ਹਾਂਜੀ, ਇਹ ਵੀ ਟੌਪ ਮਾਡਲ ਹੈ ਜੀ।
ਠੀਕ ਹੈ ਜੀ, ਇਹਦੀ 8,45,000 ਡਿਮਾਂਡ ਹੈ ਤੇ ਬਾਕੀ ਬਾਈ ਹੋਣੀ ਮਾਨਤਾਨ ਜ਼ਰੂਰ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ, ਨੰਬਰ ਚੱਲ ਰਿਹਾ ਆਪਣੀ ਵੀਡੀਓ 'ਚ ਥੱਲੇ। ਬਾਈ ਜੀ, ਅੱਗੇ ਜਿਹੜਾ ਇਹ ਆ ਗਿਆ 36 ਤੇ ਸਪੈਸ਼ਲ ਐਡੀਸ਼ਨ, ਇਹ ਕਿਹੜਾ ਮਾਡਲ?
ਇਹ 20 ਮਾਡਲ ਹੈ ਜੀ, 725 ਰੇਟ ਹੈ ਜੀ।
2020 ਮਾਡਲ, 725 ਰੇਟ ਹੈ ਤੇ
ਇਹ ਵੀ ਟੌਪ ਮਾਡਲ ਹੈ ਜੀ, ਨਾਲ ਦੇ ਟਾਇਰ ਹੈ ਜੀ ਇਹਦੇ ਵੀ 80% ਘੱਟੋ ਘੱਟ।
ਨਾਲ ਦੇ ਟਾਇਰ ਨੇ ਤੇ ਕਾਫੀ ਵਧੀਆ ਕੰਡੀਸ਼ਨ ਦੇ ਟਰੈਕਟਰ ਨੇ।
ਹਾਂਜੀ।
ਬਾਈ ਇਹਨਾਂ ਕੋਲ ਜ਼ਿਆਦੇ ਹੋਲੈਂਡ ਤੇ ਜੌਂਡੀਅਰ ਹੀ ਖੜੇ ਨੇ। ਅੱਗੇ ਆ ਗਿਆ ਨਿਊ ਹੋਲੈਂਡ 5500, ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ 11 ਮਾਡਲ ਹੈ ਜੀ, HR number ਹੈ ਜੀ।
HR number, 11 model ਹੈ।
5,15,000 ਡਿਮਾਂਡ ਆ ਜੀ। ਇਹਦੇ ਅਗਲੇ ਟਾਇਰ ਨਾਲ ਦੇ ਜੀ ਹਾਲੇ ਤੱਕ ਅੱਧੇ, ਪਿਛਲੇ ਦੁਬਾਰੇ ਦੇ ਨਵੇਂ ਆ ਜੀ, MRF ਦੇ ਜਮਾ। ਇਹ ਬਹੁਤ ਚੰਗੀ ਕੰਡੀਸ਼ਨ ਦਾ ਜੀ ਮਾਡਲ ਦੇ ਹਿਸਾਬ ਨਾਲ।
ਠੀਕ ਹੈ ਜੀ। ਬਾਕੀ ਟਰੈਕਟਰ ਇੰਜਨ ਦੇ ਵੀ ਕਾਫੀ ਸਾਫ ਸੁਥਰੇ।
ਇੰਜਨ ਗੇਅਰ ਦੇ ਜਮਾ ਓਕੇ ਜੀ, ਬਾਹ ਕੇ ਚਲਾ ਕੇ ਲੈ ਜਾ ਸਕਦਾ ਜੀ ਕਸਟਮਰ।
ਇੱਕ ਗੱਲ ਬਾਈਆਂ ਦੀ ਹੋਰ ਵਧੀਆ ਲੱਗੀ, ਕਹਿੰਦੇ ਵਾਹ ਕੇ ਜਿਵੇਂ ਮਰਜ਼ੀ ਆਪਣਾ ਜਿੰਨੇ ਪੈਸੇ ਲੈਣੇ ਪਰਖ ਕੇ ਚੰਗੀ ਤਰ੍ਹਾਂ ਟਰੈਕਟਰ ਨੂੰ ਲਿਜਾ ਸਕਦਾ ਤੇ ਬਾਈਆਂ ਡਿਸਕਾਊਂਟ ਵੀ ਦੇਣਗੇ। ਅੱਗੇ ਬਾਈ ਜੀ ਇਹ ਸੁਪਰ।
16 ਮਾਡਲ ਹੈ ਜੀ ਸੁਪਰ ਇਹ।
ਠੀਕ ਹੈ ਜੀ।
5,25,000 ਰੇਟ ਹੈ ਜੀ ਇਹਦਾ। ਇਹਦੇ ਟਾਇਰ ਦੁਬਾਰੇ ਦੇ ਨਵੇਂ ਆ ਜੀ ਜਮਾ।
5,25,000।
ਇਹ ਵੀ 3 ਸਪੀਡ ਟੌਪ ਮਾਡਲ ਹੈ ਜੀ। ਹਾਲੈਂਡ ਜ਼ਿਆਦਾਤਰ ਆਪਣੇ ਕੋਲ ਸਾਰੇ 3 ਸਪੀਡ ਟੌਪ ਮਾਡਲ ਹੀ ਹੈ, double distributor, 3 speed super seeder ਲਈ।
ਅੱਗੇ ਫੇਰ ਆ ਗਿਆ ਹੋਲੈਂਡ 36 30 ਪਲੱਸ।
ਇਹ 10 ਮਾਡਲ ਹੈ ਜੀ ਪਲੱਸ ਵਾਲਾ, 4,95,000 ਰੇਟ ਆ।
ਇਹ ਬਾਈ ਜੀ ਉਹ ਹੈ ਜਿਹਦੀ ਕਾਫੀ ਡਿਮਾਂਡ ਆ, 55 HP ਵਾਲਾ ਜਿਹੜਾ ਪਹਿਲੇ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ, ਇਹ ਉਹ ਹੈ ਜੀ, 55 HP ਹੈ ਜੀ ਇਹ।
ਠੀਕ ਹੈ ਜੀ। ਇਹ ਬਾਈ ਜੀ ਕਿਹੜਾ ਮਾਡਲ ਹੈ ਜੀ?
ਇਹ 10 ਮਾਡਲ ਹੈ ਜੀ।
ਤੇ ਡਿਮਾਂਡ ਕੀ ਰੱਖੀ ਹੈ ਬਾਈ?
ਡਿਮਾਂਡ ਇਹਦੀ 4,95,000 ਹੈ ਜੀ। ਟਾਇਰ ਇਹ ਦੁਬਾਰੇ ਦੇ 85-90% ਹੈ ਜੀ BKT ਦੇ।
ਨੰਬਰ ਕਿੱਥੋਂ ਦਾ ਬਾਈ ਜੀ?
ਇਹਦਾ ਪੰਜਾਬ ਨੰਬਰ ਹੈ ਇੱਥੋਂ ਤਲਵੰਡੀ ਦੇ ਜੀ, ਤਲਵੰਡੀ ਸਾਬੋ ਦਾ।
ਇਹ ਸੈਕੰਡ ਓਨਰ ਹੈ ਬਾਈ ਜੀ?
ਹਾਂਜੀ ਹਾਂਜੀ, ਸੈਕਿੰਡ ਓਨਰ ਹੈ ਜੀ ਇਹ।
ਸੈਕੰਡ ਓਨਰ ਜੀ। 3 ਸਪੀਡ ਟਰੈਕਟਰ ਹੈ, ਕਰੀਪਰ ਗੇਅਰ ਚ, ਸੁਪਰ ਸੀਡਰ ਦੇ ਮਾਮਲੇ 'ਚ ਬਹੁਤ ਵਧੀਆ ਹੋਲੈਂਡ ਟਰੈਕਟਰ ਨੇ ਇਹਨਾਂ ਕੋਲ, ਬਾਈ ਇਹਨਾਂ ਕੋਲ।
ਹਾਂਜੀ,
ਅੱਗੇ ਫੇਰ ਆ ਗਿਆ 36 30 ਨਿਊ ਹੋਲੈਂਡ।
ਇਹ ਵੀ ਇਹਦੇ ਨਾਲ ਦੇ ਸੇਮ ਹੀ ਹੈ ਜੀ, 9 ਮਾਡਲ ਹੈ ਜੀ। ਇਹ ਵੀ 3 ਸਪੀਡ ਡਬਲ ਡਿਸਟ੍ਰੀਬਿਊਟਰ, ਕਰੀਪਰ ਗੇਅਰ ਜੀ, ਗਰਾਊਂਡ ਸਪੀਡ PTO ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਚੰਗੀ ਹੈ
ਇਹਦੇ ਵੀ 75 ਤੋਂ 80% ਟਾਇਰ ਹੈ ਜੀ ਦੁਬਾਰੇ ਦੇ।
ਤੇ ਇੰਜਨ ਦੀ ਕੰਡੀਸ਼ਨ ਵੀ ਕਾਫੀ ਵਧੀਆ। ਇਹ 55 HP ਵਾਲੇ ਨੇ ਦੋਵੇਂ ਮਾਡਲ, ਜਿਨ੍ਹਾਂ ਦੀ ਕਿ ਕਾਫੀ ਡਿਮਾਂਡ ਹੈ ਹੁਣ ਪਲੱਸ।
ਹਾਂਜੀ, ਇਹ ਵੀ 55 HP ਵਾਲਾ ਜੀ।
ਅੱਗੇ ਬਾਈ ਜੀ ਜੌਂਡੀਅਰ 5305, ਇਹਦਾ ਕਿਹੜਾ ਮਾਡਲ ਹੈ ਬਾਈ ਜੀ?
ਇਹ 18 ਮਾਡਲ ਹੈ ਜੀ, 5 ਲੱਖ ਰੁਪਏ ਡਿਮਾਂਡ ਹੈ ਜੀ ਇਹਦੀ ਆਪਣੀ।
ਠੀਕ ਹੈ ਜੀ।
ਇਹਦੇ ਨਾਲ ਦੇ ਟਾਇਰ ਹੈ ਜੀ 80% ਹੈ ਚਾਰੋਂ।
ਠੀਕ ਹੈ ਜੀ।
ਹਾਂਜੀ,
18 ਮਾਡਲ ਤੇ 5 ਲੱਖ ਡਿਮਾਂਡ ਹੈ।
5 ਲੱਖ ਰੁਪਏ ਡਿਮਾਂਡ ਹੈ ਜੀ ਇਹਦੀ ਆਪਣੀ।
ਬਾਕੀ ਬਾਈਆਂ ਨਾਲ ਗੱਲ ਤੁਸੀਂ ਕਰ ਸਕਦੇ ਹੋ, ਥੱਲੇ ਨੰਬਰ ਚੱਲ ਰਿਹਾ।
ਨਾਲ ਦੇ ਟਾਇਰ ਹੈ ਜੀ ਇਹਦੇ।
ਜ਼ਰੂਰੀ ਨਹੀਂ ਇਹ ਟਰੈਕਟਰ ਬਾਈਆਂ ਨਹੀਂ, ਤੁਹਾਨੂੰ ਹੋਰ ਕੋਈ ਟਰੈਕਟਰ ਚਾਹੀਦਾ ਹੋਇਆ ਤੇ ਤੁਸੀਂ ਬਾਈਆਂ ਨਾਲ ਗੱਲ ਕਰਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈ ਸਕਦੇ ਹੋ। ਅੱਗੇ ਫਿਰ ਬਾਈ ਇਹਨਾਂ ਦੇ ਆ ਗਏ ਟਰੈਕਟਰ ਹੋਲੈਂਡ 3630।
ਅੱਗੇ
ਬਾਈ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ 17 ਮਾਡਲ ਹੈ ਜੀ, 5,95,000 ਡਿਮਾਂਡ ਹੈ ਜੀ। ਇਹਦੇ ਨਾਲ ਦੇ ਟਾਇਰ ਆ ਜੀ 50% ਆ ਟਰੈਕਟਰ ਦੇ ਹਾਲੇ ਤੱਕ।
ਠੀਕ ਹੈ ਜੀ।
ਹਾਂਜੀ।
ਤੇ ਇਹ ਨੰਬਰ ਕਿੱਥੋਂ ਦਾ ਬਾਈ ਜੀ?
ਇਹ ਵੀ HR number ਹੈ ਜੀ।
ਅੱਗੇ ਆ ਗਿਆ ਮੈਸੀ 9500। ਇਹ ਤਾਂ ਬਾਈ ਜੀ ਬਿਲਕੁਲ ਨਵੀਂ ਕੰਡੀਸ਼ਨ ਦਾ ਹੀ ਲੱਗ ਰਿਹਾ।
ਹਾਂਜੀ, 21 ਮਾਡਲ ਹੈ ਜੀ ਇਹ, ਨਾਲ ਦੇ ਟਾਇਰ ਹੈ 90%, ਟੌਪ ਮਾਡਲ ਹੈ ਜੀ, 4 ਸਪੀਡ ਆਉਂਦਾ ਜੀ।
ਤੇ ਇਹ 4 ਸਪੀਡ ਹੈ ਜੀ?
60 HP ਹੈ ਜੀ ਇਹ।
ਕਾਫੀ ਵਧੀਆ ਪਲੇਟਫਾਰਮ ਹੈ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਾਈ ਜੀ, ਇਹਦੀ ਕੀ ਡਿਮਾਂਡ ਹੈ? 2021 ਮਾਡਲ ਜੀ?
21 ਮਾਡਲ ਦੀ 6,95,000 ਡਿਮਾਂਡ ਹੈ ਜੀ। ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਬਾਕੀ ਮੌਕੇ ਤੇ ਮਾਨਤਾਨ ਬਾਈ ਜਾਨੀ ਜ਼ਰੂਰ ਕਰਨਗੇ। ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ ਪਿਆ ਜੀ, 9500 ਸਮਾਰਟ। ਤੇ ਅੱਗੇ ਆ ਗਿਆ 5050 ਡੀ ਜੌਨ ਡੀਅਰ। ਇਹ ਕਿਹੜਾ ਮਾਡਲ ਹੈ ਬਾਈ ਜੀ?
ਹਾਂਜੀ, ਇਹ 14 ਮਾਡਲ ਹੈ ਜੀ, 4,35,000 ਡਿਮਾਂਡ ਹੈ ਜੀ।
14।
BKT ਦੇ ਟਾਇਰ ਹੈ ਜੀ ਇਹਦੇ ਚਾਰੇ 80% ਦੁਬਾਰੇ ਦੇ ਜੀ।
ਟਾਇਰ ਵੀ ਕਾਫੀ ਚੰਗੀ ਕੰਡੀਸ਼ਨ ਦੇ ਨੇ ਤੇ ਟਰੈਕਟਰ ਬਿਲਕੁਲ ਬਾਈ ਇਹਨਾਂ ਨੂੰ ਸਾਫ, ਇੰਜਨ ਗੇਅਰ ਦੇ ਸਾਫ ਟਰੈਕਟਰ ਨੇ, ਕੋਈ ਲੀਕਿੰਗ ਨਹੀਂ, ਕੋਈ ਕਿਸੇ ਤਰ੍ਹਾਂ ਦੀ ਨਹੀਂ। ਤੇ 14 ਮਾਡਲ ਹੈ। ਤੇ ਅੱਗੇ ਆ ਗਿਆ swaraj 744 XT। ਇਹ ਟਰੈਕਟਰ ਦੀ ਵੀ ਬਾਈ ਜੀ ਕਾਫੀ ਡਿਮਾਂਡ ਹੈ ਨਾ ਜੀ?
ਹਾਂਜੀ, ਇਹ 22 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ 6,65,000 ਡਿਮਾਂਡ ਹੈ ਜੀ ਇਹਦੀ।
ਤੇ ਇਹਦੀ ਕੀ 6,65,000 ਡਿਮਾਂਡ ਹੈ, 22 ਮਾਡਲ ਹੈ ਤੇ
ਇਹ ਸਾਰਾ 450 ਘੰਟਾ ਚੱਲਿਆ ਜੀ ਟਰੈਕਟਰ ਵਾਲੇ।
450 ਘੰਟਾ ਚੱਲਿਆ ਹੋਇਆ ਟਰੈਕਟਰ। ਨੰਬਰ ਕਿੱਥੋਂ ਦਾ ਬਾਈ ਜੀ ਇਹਦਾ?
ਇਹਦਾ ਨੰਬਰ ਹੈ ਜੀ ਆਰਜ ਦਾ, ਰਾਜਸਥਾਨ ਦਾ ਜੀ, ਨੌਰ ਬਹਾਦਰਾ ਦਾ ਜੀ, ਹਨੂਮਾਨਗੜ੍ਹ ਜ਼ਿਲ੍ਹੇ ਦਾ ਜੀ।
ਰਾਜਸਥਾਨ। ਠੀਕ ਹੈ ਜੀ।
ਹਾਂਜੀ।
ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਤੇ ਬਿਲਕੁਲ ਨਵੀਂ ਕੰਡੀਸ਼ਨ 'ਚ ਟਰੈਕਟਰ ਬਾਈ ਇਹਨਾਂ ਕੋਲ ਖੜੇ ਹੋਏ ਨੇ ਸਾਰੇ।
ਹਾਂਜੀ, ਨਵਾਂ ਹੀ ਹੈ ਜੀ ਜਮਾ।
ਕੋਈ ਉਹੋ ਜਿਹੇ ਟਰੈਕਟਰ ਨਹੀਂ ਬਾਈ ਇਹਨਾਂ ਨੇ ਖਿਲਾਰੇ ਕਿ ਜਿਹੜੇ ਆਪਾਂ ਨੂੰ ਕੱਲ ਨੂੰ ਦਿੱਕਤ ਆਵੇ। ਅੱਗੇ 744 FE।
ਇਹ 12 ਮਾਡਲ ਹੈ ਜੀ, 3,75,000 ਡਿਮਾਂਡ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ ਚ ਆ ਜੀ ਇਹ।
ਠੀਕ ਹੈ, ਠੀਕ ਹੈ ਜੀ।
14 ਦੇ ਟਾਇਰਾਂ ਚ ਆ ਜੀ ਇਹ ਵੀ।
ਇੰਜਨ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋ, ਸਾਫ ਸੁਥਰਾ ਇੰਜਨ ਹੈ, 12 ਮਾਡਲ ਟਰੈਕਟਰ ਹੈ। ਬਾਕੀ ਬਾਈ ਇਹਨ ਕਹਿੰਦੇ ਵੀ ਚਲਾ ਕੇ, ਵਾਹ ਕੇ, ਚੈੱਕ ਕਰਕੇ ਟਰੈਕਟਰ ਨਾਲ ਜਾ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਦਾ ਜ਼ਰੂਰੀ ਨਹੀਂ ਇਹ ਟਰੈਕਟਰ, ਜੇ ਹੋਰ ਵੀ ਤੁਸੀਂ ਕੋਈ ਟਰੈਕਟਰ ਲੈਣਾ ਤਾਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ।
ਤੇ ਬਾਕੀ ਲੋਨ ਦੀ ਸੁਵਿਧਾ ਵੀ ਉਪਲਬਧ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਟਰੈਕਟਰ ਤੁਹਾਨੂੰ ਬਿਲਕੁਲ ਓਕੇ ਆ। ਵੇਖੋ, ਨਵੀਂ ਕੰਡੀਸ਼ਨ ਦੇ ਟਰੈਕਟਰ ਨੇ ਸਾਰੇ। ਜਿਹੜੇ ਆਪਾਂ ਹੋਲੈਂਡ ਵਿਖਾਏ ਨੇ, ਉਹ ਵੀ ਵਧੀਆ ਕੰਡੀਸ਼ਨ ਦੇ ਨੇ।
ਜਿਹੜੇ ਵੀਰ ਭਰਾ ਨੇ ਟਰੈਕਟਰ ਲੈਣਾ ਯਾਰ ਬਾਈ, ਆਪਾਂ ਨੂੰ ਫੋਨ ਕਰ ਲੈਣ, ਟਰੈਕਟਰ ਆਪਾਂ ਦੇ ਕੇ ਤੋਰਾਂਗੇ ਕੋਈ ਨਾ ਕੋਈ ਹੱਲ ਕਰਕੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵੀ ਟਰੈਕਟਰ ਬਾਈ ਆ ਸਕਦੇ ਲੈਣ ਆਪਣੇ ਕੋਲੇ। ਰਾਜਸਥਾਨ ਨੰਬਰ ਵੀ ਇੱਕ ਦੋ ਟਰੈਕਟਰ ਵਿੱਚ ਕਈ ਵਾਰੀ ਹੁੰਦੇ ਆ, ਜਿਵੇਂ ਆ 44 ਵੀ ਰਾਜਸਥਾਨ ਨੰਬਰ ਆ।
ਹਾਂਜੀ ਹਾਂਜੀ।
ਹਾਂਜੀ, ਰਾਜਸਥਾਨ ਵਾਲੇ ਭਰਾਵਾਂ ਲਈ ਵੀ ਆਪਣੇ ਕੋਲ ਟਰੈਕਟਰ ਵਿਕਾਊ ਆ, NOC ਵੀ ਦੇਵਾਂਗੇ ਆਪਾਂ ਜਿੱਥੋਂ ਦੀ ਚਾਹੀਦੀ ਹੋਈ, ਰਾਜਸਥਾਨ, ਪੰਜਾਬ, ਹਰਿਆਣਾ ਜਿਹੜੇ ਟਰੈਕਟਰ ਦੀ ਵੀ।
ਟਰੈਕਟਰ ਆਪਾਂ ਦੇ ਕੇ ਤੋਰਾਂਗੇ, ਜਿਹੜੇ ਵੀਰ ਭਰਾ ਨੇ ਲੈਣਾ ਆਪਣੇ ਨਾਲ ਸੰਪਰਕ ਜ਼ਰੂਰ ਕਰਨ ਇੱਕ ਵਾਰੀ।
ਕਾਫੀ ਵਧੀਆ ਸੁਭਾਅ ਲੱਗਾ ਬਾਈ ਇਹਨਾਂ ਦਾ, ਗੱਲਬਾਤ ਕੀਤੀ, ਕਹਿੰਦਾ ਟਰੈਕਟਰ ਦੇ ਕੇ ਤੋਰਾਂਗੇ, ਤੁਸੀਂ ਬੇਝਿਜਕ ਹੋ ਕੇ ਆਓ।
ਹਾਂਜੀ।
ਬਾਈ ਜਾਣੀ ਡਿਸਕਾਊਂਟ ਵੀ ਦੇਣਗੇ ਤੁਹਾਨੂੰ, ਲੋਨ ਵੀ, ਜੇ ਲੋਨ ਕਰਾਉਣਾ ਲੋਨ ਵੀ ਕਰਾ ਕੇ ਦੇਣਗੇ।
ਹਾਂਜੀ,
ਕਾਫੀ ਟਰੈਕਟਰ ਖੜੇ ਨੇ, ਬਾਕੀ ਅਜੇ ਕਾਫੀ ਟਰੈਕਟਰ ਹੋਰ ਆ ਰਹੇ ਨੇ। ਬਾਈ ਜੀ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਤੇ ਬਾਈ ਇਹਨਾਂ ਦਾ ਨੰਬਰ ਆਪਣੇ ਚੈਨਲ ਦੀ ਸਕਰੀਨ ਤੇ ਥੱਲੇ ਚੱਲ ਰਿਹਾ, ਤੁਸੀਂ ਬਾਈ ਦਾ ਹਰਮਨ ਨਾਮ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਗੇ ਆ ਗਏ ਜੌਂਡੀਅਰ 5204 ਕਾਲੇ ਇੰਜਨ ਵਾਲਾ, 12 ਮਾਡਲ, 3,75,000 ਰੁਪਏ ਡਿਮਾਂਡ ਆ ਟਰੈਕਟਰ ਦੀ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਸਾਫ ਸੁਥਰਾ ਟਰੈਕਟਰ ਹੈ। ਬਾਕੀ ਕਾਫੀ ਟਰੈਕਟਰ ਖੜੇ ਹੋਏ ਨੇ। ਅੱਗੇ ਆ ਗਿਆ 855, 2004 ਮਾਡਲ, 2,80,000 ਰੁਪਏ ਡਿਮਾਂਡ ਹੈ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹ ਆ ਗਿਆ swaraj 744, ਮਕੈਨੀਕਲ ਕਟਾਈ ਤੇ, 2002 ਮਾਡਲ, 2.5 ਲੱਖ ਰੁਪਇਆ ਡਿਮਾਂਡ ਹੈ ਜੀ। ਇਹਦੀ 31 ਨੰਬਰ ਹੈ ਜੀ। ਅੱਗੇ ਆ ਗਿਆ 3630 New Holland plus model, tractor ਕਾਫੀ ਵਧੀਆ ਕੰਡੀਸ਼ਨ 'ਚ ਹੈ ਵੀ, 3 ਸਪੀਡ ਟਰੈਕਟਰ ਹੈ ਜੀ। 8 ਮਾਡਲ, 4,10,000 ਹੈ, 55 HP ਵਾਲਾ ਹੈ ਜੀ, ਰੋਟਰ ਪੰਪ 'ਚ। ਅੱਗੇ ਆ ਗਿਆ ਮਹਿੰਦਰਾ, ਮਹਿੰਦਰਾ 265, ਅਗਲੇ ਟਾਇਰ ਵੀ 30 ਕੁ ਪੈਸੇ ਕੰਡੀਸ਼ਨ ਹੈ, ਪਿਛਲੇ ਵੀ 30 ਪੈਸੇ ਹੈਗੇ ਨੇ। ਕੰਡੀਸ਼ਨ ਤੁਸੀਂ ਟਰੈਕਟਰ ਦੀ ਵੇਖ ਸਕਦੇ ਹੋ। ਇਹ 94 ਮਾਡਲ, 1,38,000 ਰੁਪਿਆ ਰੇਟ ਇਹਦਾ। ਤੇ ਆ ਗਿਆ 2011 ਮਾਡਲ 855, PB 3 number.
DI।
ਆਪਾਂ ਬਾਈ ਜੀ ਨਾਲ ਗੱਲ ਕਰਾਉਂਦੇ ਆ ਜਿਨ੍ਹਾਂ ਕੋਲੇ ਟਰੈਕਟਰ ਖੜੇ ਹੋਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel 'ਤੇ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ। ਤੁਹਾਡਾ ਵੀ ਧੰਨਵਾਦ ਜੀ ਇੱਥੇ ਆਇਆਂ ਦਾ।
ਬਾਈ ਜੀ ਤੁਸੀਂ ਕਿੰਨੇ ਕੁ ਟਰੈਕਟਰ ਇਸ ਟਾਈਮ ਆਪਣੇ ਕੋਲ ਖੜੇ ਨੇ ਜੀ?
ਆਪਣੇ ਕੋਲੇ ਸੇਲ ਤੇ ਆਏ ਜੀ ਕੋਈ ਸੱਤ
ਠੀਕ ਹੈ ਜੀ, ਤੇ ਜੇ ਕਿਸੇ ਨੇ ਟਰੈਕਟਰ ਕੋਈ ਵੇਚਣਾ ਜਾਂ ਖਰੀਦਣਾ ਹੋਵੇ ਤੇ ਤੁਸੀਂ ਆਪਣਾ ਕੰਟੈਕਟ ਨੰਬਰ ਦੱਸ ਸਕਦੇ ਹੋ?
ਹਾਂਜੀ ਹਾਂਜੀ।
ਦੱਸਿਓ। ਬਾਕੀ ਆਪਾਂ ਬਾਈਆਂ ਦਾ ਨੰਬਰ ਲੈ ਕੇ ਆਪਾਂ ਸਕਰੀਨ ਤੇ ਚੱਲ ਰਿਹਾ ਹੇਠਾਂ, ਤੁਸੀਂ ਉਸ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਤੇ ਬਾਈ ਜੀ, ਤੁਹਾਡਾ ਨਾਮ ਕੀ ਤੇ ਫੋਨ ਨੰਬਰ ਦੱਸ ਦਿਓ ਜੀ।
ਆਪਣਾ ਨਾਮ ਅਵਤਾਰ ਸਿੰਘ ਜੀ।
ਹਾਂਜੀ।
ਆਪਣਾ ਨੰਬਰ ਹੈਗਾ 941771 ਜੀ 70935 ਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਕਿਹੜਾ ਮਾਡਲ ਟਰੈਕਟਰ ਹੈ ਜੀ?
ਇਹ DI ਹੈ ਜੀ, 94 ਮਾਡਲ।
ਠੀਕ ਹੈ ਜੀ।
ਚਾਰੇ ਟਾਇਰ ਹੈਗੇ ਆ 80 ਪੈਸੇ।
ਠੀਕ ਹੈ ਜੀ।
ਠੀਕ ਹੈ।
ਬਾਈ ਜੀ, ਆ ਮੈਕ ਫੜ ਲਓ ਫਿਰ। ਇਹ ਕਿਹੜਾ ਮਾਡਲ ਹੈ ਬਾਈ ਜੀ?
ਠੀਕ ਹੈ। ਇਹ 94 ਮਾਡਲ ਜੀ।
ਠੀਕ ਹੈ ਜੀ।
ਚਾਰੇ ਟਾਇਰ 80 ਪੈਸੇ।
ਠੀਕ ਹੈ ਜੀ।
ਤੇ ਵਧੀਆ DI tractor, ਸਾਫ ਟਰੈਕਟਰ ਜੀ ਪੂਰਾ।
ਇਹਦਾ ਕੀ ਰੇਟ ਹੈ ਬਾਈ ਜੀ?
ਇਹਦੇ 1,36,000 ਰੁਪਇਆ ਜੀ।
ਬਾਕੀ ਜੇ ਕੋਈ ਗਾਹਕ ਆਉਂਦਾ, ਉਹਦਾ ਮਾਨਤਾਨ?
ਹਾਂ ਜੀ ਹਾਂ ਜੀ, ਪੂਰਾ ਸਤਿਕਾਰ ਕਰਾਂਗੇ।
ਠੀਕ ਹੈ। ਬਾਈ ਜੀ ਕਹਿੰਦੇ ਵੀ ਰੇਟ ਤੇ ਆਪਾਂ ਡਿਸਕਾਊਂਟ ਦਾਂਗੇ। ਜੇ ਬਾਈ ਜੀ ਕਿਸੇ ਨੇ ਲੋਨ ਵਗੈਰਾ ਕਰਵਾਉਣਾ ਹੋਵੇ?
ਲਾਉਣ ਵਾਲੇ ਤਾਂ ਵੱਡੇ ਟਰੈਕਟਰ ਹੈਗੇ ਜੀ ਸਾਡੇ ਕੋਲੇ ਇੱਥੇ ਆਏ ਹੋਏ।
ਠੀਕ ਹੈ ਜੀ। ਇਹ 855 ਬਾਈ ਜੀ ਕਿਹੜਾ ਮਾਡਲ ਹੈ ਜੀ?
ਇਹ ਹੈਗਾ ਜੀ 11 ਮਾਡਲ।
11 ਮਾਡਲ ਹੈ ਤੇ ਡਿਮਾਂਡ ਇਹਦੀ 3,85,000 ਦੱਸ ਰਹੇ ਨੇ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ, ਇਹ ਨੰਬਰ ਕਿੱਥੋਂ ਦਾ ਜੀ?
ਪੰਜਾਬ ਦਾ ਜੀ।
ਪੰਜਾਬ ਦਾ। ਤੇ ਬਾਕੀ ਬਾਈ ਜਾਣੀ ਕਹਿੰਦੇ ਮਾਨਤਾਨ ਜ਼ਰੂਰ ਕਰਾਂਗੇ। ਸਾਡੇ ਸਕਰੀਨ ਤੇ ਬਾਈਆਂ ਦਾ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੋਵੇ ਤੇ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਕਾਫੀ ਵਧੀਆ ਕੰਡੀਸ਼ਨ ਦੇ ਟਰੈਕਟਰ ਖੜੇ ਨੇ। ਅੱਗੇ ਆ ਗਿਆ ਸੋਨਾਲੀਕਾ 750। ਬਾਈ ਜੀ, ਇਹਦੇ ਬਾਰੇ ਦੱਸੋ ਜੀ।
ਇਹ ਵੀ ਹੈਗਾ 11 ਮਾਡਲ ਜੀ।
ਠੀਕ ਹੈ ਜੀ।
ਇਹ 750 ਸੋਨਾਲੀਕਾ ਜੀ।
ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਹੈਗੀ ਜੀ 3.15 ਜੀ।
3,15,000 ਰੁਪਏ ਡਿਮਾਂਡ ਹੈ।
ਹਾਂਜੀ।
ਸੋਨਾਲੀਕਾ 750 ਟਰੈਕਟਰ।
ਹਾਂ।
ਅੱਗੇ ਆ ਗਿਆ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ। ਇਹ ਕਿਹੜਾ ਮਾਡਲ ਹੈ ਬਾਈ ਜੀ?
ਇਹ ਹੈਗਾ ਜੀ 22 ਮਾਡਲ।
22 ਮਾਡਲ ਆ, ਟਰੈਕਟਰ ਬਿਲਕੁਲ ਨਵਾਂ ਹੈ, ਚੇਂਜਰ ਗੇਅਰ ਵਾਲਾ ਟਰੈਕਟਰ।
ਹਾਂਜੀ।
PB 3 number ਹੈ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 640 ਜੀ।
640। ਜਿਹੜੇ ਕਿ ਬਾਈ ਜੀ ਕਹਿੰਦੇ ਕਿ ਵਧੀਆ ਕੰਡੀਸ਼ਨ ਦੇ ਟਰੈਕਟਰ ਨੇ, ਮਤਲਬ ਕਿ ਵੱਧ ਰੇਟ ਨੇ, ਉਹਨਾਂ ਤੇ ਲੋਨ ਦੀ ਸੁਵਿਧਾ ਵੀ ਹੈਗੀ।
ਆ ਜਾ, ਆ ਜਾ।
ਉਹਨਾਂ ਤੇ ਲੋਨ ਦੀ ਸੁਵਿਧਾ ਵੀ ਉਪਲਬਧ ਕਰਾਉਣਗੇ ਬਾਈ ਹੁਣ।
ਹਾਂ, ਠੀਕ ਹੈ। ਵਧੀਆ ਕਾਇਮ ਆ, ਚਾਹ ਪਾਣੀ।
ਅੱਗੇ ਆ ਗਿਆ ਛੋਟਾ ਟਰੈਕਟਰ ਮਹਿੰਦਰਾ।
ਇਹ 2007 ਮਾਡਲ ਜੀ।
ਇਹ 2007 ਮਾਡਲ ਹੈ।
ਮਗਰਲੇ ਟਾਇਰ ਹੈਗੇ 45 ਪੈਸੇ, 50।
ਤੇ ਇਹਦਾ ਰੇਟ ਬਾਈ?
ਉਹ ਠੀਕ ਹੈ। ਇਹਦਾ 1 ਲੱਖ, ਉਹ ਕਿੱਥੇ ਹੈ? ਇਹ 2007 ਮਾਡਲ ਹੈ, 1,36,000 ਰੇਟ ਹੈ ਜੀ ਇਹਦਾ।
ਹਾਂਜੀ। 1,36,000। ਟਰੈਕਟਰ ਦੀ ਕੰਡੀਸ਼ਨ ਕਾਫੀ ਵਧੀਆ ਹੈ। ਤੇ ਬਾਕੀ ਜੇ ਹੋਰ ਵੀ ਕਿਸੇ ਤਰ੍ਹਾਂ ਦਾ ਟਰੈਕਟਰ ਵੇਚਣਾ, ਆ ਗਿਆ ਆਪਣਾ ਜਿਵੇਂ ਸੁਪਰ ਸੀਡਰ ਵਾਸਤੇ।
ਜਾਂ ਵੀ ਇੱਥੇ ਲਾ ਦੇ ਆਏ। ਹਾਂ ਹਾਂਜੀ। 963।
ਇਹ ਕਿਹੜਾ ਮਾਡਲ ਹੈ ਬਾਈ ਜੀ?
ਇਹ 963 ਜੀ, 19 ਮਾਡਲ ਹੈ।
2000।
ਹਾਂ ਹਾਂਜੀ।
ਇਹਦਾ ਰੇਟ ਕੀ ਹੈ?
ਕਿਵੇਂ?
ਠੀਕ ਹੈ ਨਾ?
ਉਹ ਖੜਾ ਹੈ, ਉੱਚੇ ਖੜਾ ਹੈ, ਉੱਚੇ ਖੜਾ ਹੋਇਆ।
ਇਹ ਖੜਾ
ਇਹਦਾ ਉਹ ਹੈ 65 ਦੀ ਜਾ ਕਰਦਾ। ਕਿੰਨੇ ਦਾ ਲੈਣਾ?
40 ਗਰੀਬ।
40 ਦਾ।
50 ਤੱਕ ਲੈ ਜਾ।
ਬਾਈ ਉਹਨਾਂ ਦਾ ਟਰੈਕਟਰ ਵਧੀਆ ਕੰਡੀਸ਼ਨ ਦੇ ਨੇ।
50 ਤੱਕ।
ਅੱਗੇ ਸੋਨਾਲੀਕਾ 750,
ਆ ਜਾ ਇੱਥੇ।
ਸੋਨਾਲੀਕਾ 750 2014 ਮਾਡਲ, 3,95,000 ਰੁਪਏ ਡਿਮਾਂਡ ਹੈ, PB number ਹੈ। ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ 3630 ਸਪੈਸ਼ਲ ਐਡੀਸ਼ਨ, ਕੰਪਨੀ ਹੁੱਡ ਲੱਗਾ ਹੋਇਆ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਇੰਜਨ ਬਿਲਕੁਲ ਸਾਫ, ਨੀਟ ਐਂਡ ਕਲੀਨ ਹੈ। 2021 ਮਾਡਲ, 7,90,000, PB number ਹੈ। ਅੱਗੇ ਆ ਗਿਆ 852, 2018 ਮਾਡਲ, 5,65,000 ਰੁਪਇਆ ਰੇਟ ਹੈ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਟਾਇਰ ਕੰਡੀਸ਼ਨ ਵੀ ਚੰਗੀ ਹੈ। ਇਹ ਆ ਗਿਆ ਜੌਂਡੀਅਰ 5310, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਇੰਜਨ ਗੇਅਰ ਦਾ ਬਾਈ ਨਹੀਂ ਕਹਿੰਦੇ ਓਕੇ। ਇਹ 2009 ਮਾਡਲ, PB 30 number, 4,95,000 ਦਾ ਟੌਪ ਮਾਡਲ। ਅੱਗੇ ਅਰਜਨ ਨੋਵੋ 2014 ਮਾਡਲ, 4,65,000 ਰੁਪਏ ਡਿਮਾਂਡ ਹੈ। PB 53 number ਹੈ। ਅੱਗੇ ਆ ਗਿਆ ਸੋਨਾਲੀਕਾ 745, 2017 ਮਾਡਲ, 4,25,000 ਰੁਪਇਆ, ਡਬਲ ਕਲੱਚ, ਸਿੰਗਲ ਵੀ ਸਪੋਰਟ ਵਾਲਾ, ਸਾਈਡ ਗੇਅਰ ਚ, ਕਾਫੀ ਵਧੀਆ ਫੁੱਲ ਕੰਡੀਸ਼ਨ ਦੇ ਟਾਇਰ ਨੇ। ਇਹ ਆ ਗਿਆ ਜੌਂਡੀਅਰ PB 3 number ਹੈ, 5204, 2012 ਮਾਡਲ, 4,60,000, double clutch. ਇਹ ਆ ਗਿਆ ਸੋਨਾਲੀਕਾ 2021 ਮਾਡਲ, 6,75,000 ਰੁਪਇਆ ਰੇਟ। ਕੰਡੀਸ਼ਨ ਦਾ ਟਰੈਕਟਰ, ਚੇਂਜਰ ਗੇਅਰ ਵਾਲਾ, ਚੇਂਜਰ ਵਾਲਾ ਟਰੈਕਟਰ, 6,75,000 ਰੇਟ ਹੈ। 2021।
ਅੱਗੇ ਆ ਗਿਆ ਸੋਨਾਲੀਕਾ 750, 55 HP ਦੀ ਕੈਟਾਗਰੀ ਵਾਲਾ, ਕਾਫੀ ਵਧੀਆ ਟਰੈਕਟਰ ਹੈ। 2019 ਮਾਡਲ, 5,40,000 ਰੇਟ ਹੈ। ਅੱਗੇ ਆ ਗਿਆ 2020 ਮਾਡਲ ਜੌਂਡੀਅਰ 5310, 6,98,000 ਰੇਟ ਹੈ, PB number ਹੈ, 20 ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਕਾਫੀ ਵਧੀਆ, ਨਵੇਂ ਵਰਗੀ ਪਈ ਹੈ। ਟਰੈਕਟਰ ਖੜੇ ਹੋਏ, ਤੁਸੀਂ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਕਰ ਸਕਦੇ ਹੋ। ਅੱਗੇ ਫੇਰ ਆ ਗਿਆ 56 ਵੀ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। 21 ਮਾਡਲ, 9,75,000 ਰੁਪਏ ਰੇਟ ਇਹਦਾ। 21 ਮਾਡਲ, 9,75,000 ਰੁਪਏ, ਬਿਲਕੁਲ ਸਾਫ ਹੈ। ਅੱਗੇ 36 T plus, 2008 model, 55 HP ਵਾਲਾ, 3,55,000 ਰੁਪਏ ਰੇਟ ਹੈ। ਅੱਗੇ ਆ ਗਿਆ 2013 ਮਾਡਲ 855 XM side gear, 4,35,000 rate ਹੈ। 13 ਮਾਡਲ ਹੈ, ਸਾਈਡ ਗੇਅਰ ਤੇ ਟਰੈਕਟਰ ਹੈ, ਟੂ ਸਪੀਡ, ਇਹ ਵੀ ਕਾਫੀ ਵਧੀਆ ਕੰਡੀਸ਼ਨ 'ਚ ਹੈ। 13 ਮਾਡਲ, 4,35,000। ਅੱਗੇ ਆ ਗਿਆ ਫਾਰਮ ਟਰੱਕ 60, 2006 ਮਾਡਲ, 2,35,000 ਰੇਟ ਹੈ। ਟਰੈਕਟਰ ਕਾਫੀ ਵਧੀਆ ਕੰਡੀਸ਼ਨ 'ਚ, ਇਹ ਵੀ ਸਾਫ ਇੰਜਨ ਦਾ, ਕਾਫੀ ਵਧੀਆ ਕੰਡੀਸ਼ਨ 'ਚ ਟਰੈਕਟਰ ਹੈ। 6 ਮਾਡਲ, 2,35,000 ਰੁਪਏ ਰੇਟ। ਅੱਗੇ ਆ ਗਿਆ ਜੌਂਡੀਅਰ, ਜੌਂਡੀਅਰ 5310, 2009 ਮਾਡਲ, 4,25,000 ਰੁਪਇਆ ਰੇਟ ਹੈ ਜੀ ਇਹਦਾ। 5310 ਕਾਲੇ ਇੰਜਨ ਵਾਲਾ, ਟਰੈਕਟਰ ਦੀ ਕੰਡੀਸ਼ਨ ਠੀਕ ਹੈ, ਵਧੀਆ। 4,25,000 ਡਿਮਾਂਡ ਹੈ, 2009 ਮਾਡਲ। ਅੱਗੇ ਆ ਗਿਆ ਫਾਰਮ ਟਰੱਕ, 2012 ਮਾਡਲ, 3,52,000 ਰੁਪਇਆ ਰੇਟ ਹੈ ਜੀ। 2012 ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ।
ਅਪੋਲੋ ਦੇ ਟਾਇਰ ਨੇ, ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਵਧੀਆ। ਕੈਮਰਾਮੈਨ ਨੂੰ ਕਹਾਂਗੇ ਵਧੀਆ ਢੰਗ ਨਾਲ ਵਿਖਾਉਣ ਟਰੈਕਟਰ। ਗਰਮੀ ਬਹੁਤ ਹੈ ਬਾਈ ਜੀ ਅੱਜ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅੱਗੇ ਆ ਗਿਆ ਏਸੀ 450, ਚਾਰ ਸਿਲੰਡਰ ਸੀ ਜੀ, 2014 ਮਾਡਲ ਟਰੈਕਟਰ ਹੈ, 2,42,000 ਰੁਪਇਆ ਰੇਟ ਹੈ। ਟਾਇਰ ਠੀਕ ਪੈਸੇ, ਪਿਛਲੇ ਗੁੱਡੀਅਰ ਦੇ ਨੇ। ਚਾਰ ਸਿਲੰਡਰ ਟਰੈਕਟਰ ਜਿਹੜਾ ਕਿ ਏਸੀ ਦੇ ਇੰਜਨ ਚ ਆਉਂਦਾ। ਅੱਗੇ ਆ ਗਿਆ ਆਇਸ਼ਰ, ਆਇਸ਼ਰ 241, 2013 ਮਾਡਲ, PB 31 number, 1,98,000। ਪਿਛਲੇ ਟਾਇਰ ਡਾਊਨ ਕੰਡੀਸ਼ਨ, ਅਗਲੇ ਟਾਇਰ ਹੈਗੇ ਨੇ 50 ਕੁ ਪੈਸੇ। ਅੱਗੇ ਆ ਗਿਆ ਨਿਊ ਹੋਲੈਂਡ 3630, 17 ਮਾਡਲ ਹੈ, 5,70,000 ਦੀ ਡਿਮਾਂਡ ਹੈ ਬਾਈਆਂ ਦੀ। ਛਤਰੀ ਵਗੈਰਾ, ਡੈਕ ਵਗੈਰਾ ਲੱਗਾ ਹੋਇਆ, ਬਹੁਤ ਵਧੀਆ ਸਿਸਟਮ। HR 50 number, 17 model, 5,70,000 demand. UG gear ਚ 3 ਸਪੀਡ ਟਰੈਕਟਰ ਹੈ, ਸੁਪਰ ਸੀਡਰ ਦੇ ਹੱਕ ਨੂੰ ਬਹੁਤ ਵਧੀਆ ਟਰੈਕਟਰ ਹੈ। ਅੱਗੇ ਆ ਗਿਆ ਮੈਸੀ 241, 2001 ਮਾਡਲ ਟਰੈਕਟਰ ਹੈ, ਰੇਟ 2,24,000 ਰੁਪਈਆ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਅਰਜਨ ਅਲਟਰਾ ਸੈਂਟਰ ਗੇਅਰ ਵਾਲਾ 555 ਟਰੈਕਟਰ ਹੈ, ਕੰਡੀਸ਼ਨ ਵਧੀਆ ਟਰੈਕਟਰ ਦੀ। 13 12 ਮਾਡਲ ਹੈ, 3,35,000 ਰੁਪਈਆ ਡਿਮਾਂਡ ਹੈ ਟਰੈਕਟਰ ਦੀ, ਕਾਫੀ ਵਧੀਆ ਕੰਡੀਸ਼ਨ ਦਾ। ਅੱਗੇ ਆ ਗਿਆ 2014 ਮਾਡਲ 855, 4,55,000 ਰੁਪਈਆ ਡਿਮਾਂਡ ਹੈ। ਟਰੈਕਟਰ ਦੀ ਕੰਡੀਸ਼ਨ ਕਾਫੀ ਵਧੀਆ। 14 ਮਾਡਲ, 4,55,000 ਰੁਪਈਆ ਡਿਮਾਂਡ ਹੈ। ਅੱਗੇ ਆਸ਼ਾ PB 42 number, ਨਿੱਕੇ ਮੋਟੇ ਕੰਮ ਨੂੰ ਟਰੈਕਟਰ ਵਧੀਆ। ਕਰਮਾਂ ਵਾਲੇ ਦਾ ਇਹਦਾ ਰੇਟ ਨਹੀਂ ਲਿਖਿਆ ਕਿਤੇ। ਅੱਗੇ ਆ ਗਿਆ ਫੋਰਡ 3600, 94 ਮਾਡਲ, 1,35,000 ਰੁਪਏ ਡਿਮਾਂਡ ਹੈ।
ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਕਿਆ ਕਿਹਾ 10 ਮਾਡਲ, 241 ਮਾਹ ਮਹਾਨ, 2,95,000 ਡਿਮਾਂਡ ਹੈ ਟਰੈਕਟਰ ਦੀ। 855 2014 ਮਾਡਲ, 4,60,000 ਰੁਪਇਆ ਡਿਮਾਂਡ ਹੈ ਟਰੈਕਟਰ ਦੀ। PB 65 number. ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਜੌਨ ਡੀਅਰ 5204, 2012 ਮਾਡਲ, 3,95,000 ਰੁਪਇਆ ਰੇਟ। ਕਾਲੇ ਇੰਜਣ ਵਾਲਾ। ਕਾਫੀ ਟਰੈਕਟਰ ਖੜੇ ਹੋਏ ਨੇ ਇੱਥੇ। ਕੁਬੋਟਾ ਵੀ ਖੜਾ, ਮੈਸੀ ਵੀ ਖੜਾ। 855 2016 ਮਾਡਲ, 4,70,000 ਰੁਪਇਆ ਡਿਮਾਂਡ ਹੈ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਫਾਰਮ ਟਰੈਕ 60 2008 ਮਾਡਲ, 2,68,000 ਰੇਟ ਹੈ। ਟਰੈਕਟਰ ਇਹ ਵੀ ਵਧੀਆ ਕੰਡੀਸ਼ਨ ਦਾ। 94 ਮਾਡਲ ਆਇਸ਼ਰ,
ਇਹ ਸੁਣਾ ਹੁਣ ਸਾਡੀ ਜੜ ਵਰਤੀ ਮੰਡੀ ਇਹ ਗਾਹਕ ਹੀ ਨਹੀਂ ਹੁੰਦਾ।
1,15,000 ਰੁਪਇਆ ਰੇਟ ਹੈ। 94 ਮਾਡਲ ਦਾ। ਇਹ 2010 ਮਾਡਲ ਸੋਨਾਲੀਕਾ 730, 2,07,000 ਰੇਟ ਹੈ। ਟਰੈਕਟਰ ਕਾਫੀ ਵਧੀਆ ਕੰਡੀਸ਼ਨ 'ਚ, ਟਾਇਰ ਪਿਛਲੇ ਖਤਮ ਹੀ ਨੇ। ਅੱਗੇ 2002 ਮਾਡਲ ਆਇਸ਼ਰ 368, 1,35,000। ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਇਹ ਵੀ। 93 ਮਾਡਲ ਆਇਸ਼ਰ, 1.20 ਰੇਟ ਹੈ। ਕੰਡੀਸ਼ਨ ਵਧੀਆ ਟਰੈਕਟਰ ਦੀ ਇਹਦੀ ਵੀ। ਮੈਸੀ ਫਰਗੂਸਨ 2635, ਪਲੇਟਫਾਰਮ ਬਹੁਤ ਖੁੱਲ੍ਹਾ ਡੁੱਲਾ ਲੱਗਿਆ ਇਹਨੂੰ ਤੇ ਟੈਂਕੀ ਵੀ ਵੇਖ ਸਕਦੇ ਹੋ ਡੀਜ਼ਲ ਵਾਲੀ। 14 ਮਾਡਲ, 3,70,000 ਦਾ।
ਅਰਜਨ 605 ਅਲਟਰਾ ਸਾਈਡ ਗੇਅਰ 'ਚ, 2013 ਮਾਡਲ, 4,68,000।
ਆਸਾ ਲਾ ਲਾ ਕੇ, ਰਵੀ ਨਾਲ ਲਾ ਲਾ ਕੇ ਫਿੱਕਾ ਕਰਤਾ, ਹੋਰ ਕੀ ਆ। ਹੋਰ ਮੇਰੇ ਸਾਲ ਦਾ ਇੱਕ ਗਾਣਾ ਜਿਹਾ ਹੁੰਦਾ ਦੇਖਿਆ।
ਜੱਗੇ ਬੌਸ ਦੀ ਟਰਬੋ ਲੱਗੀ ਹੈ
ਹੋਵੇ ਜੋ ਇਹ ਕੀ ਹੁਣ ਦਾ ਭੈਣ ਦਾ ਝੋਨਾ ਲਾਉਣ ਵੇਲੇ ਦਾ ਉਹਦੇ ਕੋਲੇ। ਹੋਰ।
ਇਹ ਚ ਬਾਈ। ਜੱਗੇ ਬੌਸ ਵਾਲੀ ਟਰਬੋ ਦਾ ਕੀ ਮਤਲਬ ਨਹੀਂ?
ਹਾਂਜੀ ਵੀਰੇ,
ਜੱਗੇ ਬੌਸ ਤੋਂ ਕਰਾਇਆ ਮੋਡੀਫਾਈ ਜੀ?
ਜੱਗੇ ਬਹੁਤ ਦੀ ਟਰਬੋ ਲੱਗੀ ਹੋਈ ਸੀ, ਆਪਾਂ ਤਾਂ ਲੱਗੀ ਲਗਾਈ ਲਈ ਆ ਵੀਰੇ।
ਠੀਕ ਹੈ ਜੀ। ਤੇ ਟਰੈਕਟਰ ਮਤਲਬ ਕਿ ਤੁਸੀਂ ਖੇਤੀ 'ਚ ਵਰਤਦੇ ਹੋ ਜੀ?
ਖੇਤੀਬਾੜੀ ਚ ਆ ਵੀਰੇ।
ਠੀਕ ਹੈ ਜੀ। ਕਿਵੇਂ ਟਰੈਕਟਰ ਚਾਲ ਚਲਾਵੇ ਤਾਂ ਵਧੀਆ ਜੀ?
ਚਾਲ ਚਲਾਵੇ ਦਾ ਬਈ ਵਧੀਆ ਹੈਗਾ, ਘਰੇ ਚੱਲਿਆ, ਵਾਹੀ ਚ ਚੱਲਿਆ ਹੋਇਆ ਸਾਰਾ।
ਠੀਕ ਹੈ ਜੀ।
ਤੇ ਆਪਾਂ ਹਲਾਂ ਨਾਲ ਵਾਹ ਕੇ ਵੀ ਦੇਖਿਆ, 17 ਹਲ ਪਾ ਕੇ ਟਰੈਕਟਰ ਵੀ ਚੱਕਰ ਨਹੀਂ ਤੋੜਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਪੂਰਾ ਵਧੀਆ ਟਰੈਕਟਰ ਹੈ ਜੀ। ਤੇ 2 ਸਪੀਡ 'ਚ ਜੀ?
ਹਾਂ, 2 ਸਪੀਡ।
ਠੀਕ ਹੈ। ਅੱਗੇ ਆ ਗਿਆ ਕੁਬੋਟਾ, 18 ਮਾਡਲ, 4,95,000 ਰੁਪਏ ਰੇਟ। ਆਪਾਂ ਅਰਜਨ ਵਾਲੇ ਬਾਈ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ। ਬਾਈ ਜੀ, ਆਪਣਾ ਫੋਨ ਨੰਬਰ ਦੱਸ ਦਿਓ।
95014 ਵੀਰੇ,
ਹਾਂਜੀ, 95014 76225, 76232 ਬਾਈਆਂ ਦਾ ਨੰਬਰ ਆ, ਤੁਸੀਂ ਗੱਲ ਕਰ।
76232। 32। 25 ਨੰਬਰ ਟਰਬੋ ਲੱਗੀ ਹੈ ਵੀਰੇ, 25 ਨੰਬਰ ਟਰਬੋ ਲੱਗੀ ਹੈ ਟਰੈਕਟਰ ਤੇ ਆਪਣੇ ਤੇ।
ਹਾਂਜੀ, ਇਹਨੂੰ 25 ਨੰਬਰ ਟਰਬੋ ਲੱਗੀ ਹੋਈ ਏ। ਟਰੈਕਟਰ 'ਚ ਕੋਈ ਕਮੀ ਨਹੀਂ,
ਵਾਹ ਕੇ ਚੈੱਕ ਕਰ।
ਵਾਹ ਕੇ ਚੈੱਕ ਕਰਕੇ ਲੈ ਸਕਦਾ ਜਿੰਨੇ ਵੀ ਲੈਣਾ। ਬਾਕੀ ਆਪਾਂ ਨੈਕਸਟ ਪਾਰਟ 'ਚ ਤੁਹਾਨੂੰ ਹੋਰ ਵੀ ਟਰੈਕਟਰ ਵਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤੇ ਨੈਕਸਟ ਪਾਰਟ 'ਚ ਤੁਸੀਂ ਹੋਰ ਟਰੈਕਟਰਾਂ ਦੀ ਜਾਣਕਾਰੀ ਵੀ ਲੈ ਸਕਦੇ ਹੋ। ਧੰਨਵਾਦ ਸਰ।